ਕਿ ਕਿੱਥੇ ਸੋ ਗਏ ਹੋ ਪੰਥ ਦਰਦੀਓ? ਜਿਹੜਾ ਪੰਥ ਦਰਦੀ ਪ੍ਰੀਤ ਸਿੰਘ ਸੈਣੀ ਹਮੇਸ਼ਾ ਲਈ ਨੀਂਦ ਸੋ ਗਿਆ, ਹਮੇਸ਼ਾ ਹਮੇਸ਼ਾ ਲਈ, ਕਿ ਤੁਸੀਂ ਅੱਜ ਕਿੱਥੇ ਹੋ, ਕਿੱਥੇ ਚਲਾ ਗਏ ਕੌਮ ਦੇ ਉਹ ਠੇਕੇਦਾਰ? ਉਹ ਪ੍ਰੀਤ ਸਿੰਘ ਸੈਣੀ ਜੋ ਹੱਕ ਸੱਚ ਦਾ ਨਾਅਰਾ ਪੰਜਾਬ ਦੇ ਸਭ ਤੋਂ ਪਹਿਲੇ ਹੋਂਕਾ ਭਰਦਾ ਸੀ, ਚਾਹੇ ਉਹ ਦੀਪ ਸਿੱਧੂ ਦੀ ਗੱਲ ਹੋਏ, ਵੀਰ ਦੀਪ ਸਿੱਧੂ ਦੀ ਗੱਲ ਹੋਏ, ਚਾਹੇ ਸਿੱਧੂ ਮੂਸੇਵਾਲਾ ਦੀ ਗੱਲ ਹੋਏ, ਚਾਹੇ ਵੀਰ ਅੰਮ੍ਰਿਤਪਾਲ ਸਿੰਘ ਦੀ ਗੱਲ ਹੋਏ, ਸਭ ਤੋਂ ਪਹਿਲੇ ਖੜਦਾ ਸੀ ਪ੍ਰੀਤ ਸਿੰਘ ਸੈਣੀ। ਤੋਂ ਚਾਹੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਗੱਲ ਹੋਏ, ਸਭ ਤੋਂ ਪਹਿਲੇ, ਚਾਹੇ ਸ਼ੰਭੂ ਬਾਰਡਰ ਦੀ ਗੱਲ ਹੋਏ, ਪ੍ਰੀਤ ਸਿੰਘ ਸੈਣੀ ਅੱਗੇ ਛਾਤੀ ਠੋਕ ਕੇ, ਹਿੱਕ ਠੋਕ ਕੇ ਖੜਾ ਹੁੰਦਾ ਸੀ, ਉੱਥੇ ਬਹਿੰਦਾ ਸੀ ਔਰ ਸਭ ਤੋਂ ਪਹਿਲੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੁੰਦਾ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਅੱਜ ਉਹ ਪ੍ਰੀਤ ਸਿੰਘ ਸੈਣੀ ਹਮੇਸ਼ਾ ਦੇ ਲਈ ਸੋ ਗਿਆ। ਉਹਨੂੰ ਸੋ ਗਿਆ ਜਾਂ ਸੁਆ ਦਿੱਤਾ ਗਿਆ? ਕਿਆ ਉਹਨੂੰ ਅਕਾਲ ਪੁਰਖ ਦਾ ਉੱਪਰੋਂ ਹੁਕਮ ਹੋਇਆ ਜਾਂ ਥੱਲੇ ਕਿਸੇ ਦਾ ਹੁਕਮ ਹੋਇਆ? ਇਹ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਹੈ, ਆਟਾਪਸੀ ਰਿਪੋਰਟ ਆਏਗੀ, ਉਹਦੇ ਵਿੱਚ ਹੀ ਸਾਬਤ ਹੋਏਗਾ। ਜੋ ਪੰਜ ਮੈਂਬਰੀ ਡਾਕਟਰਾਂ ਦੀ ਕਮੇਟੀ ਬਣਾ ਕੇ ਵੀਡੀਓਗ੍ਰਾਫੀ ਕਰਕੇ ਉਹਨਾਂ ਦੀ ਆਟਾਪਸੀ ਰਿਪੋਰਟ ਜੋ ਬਣਾਈ ਗਈ ਹੈ, ਜਦ ਉਹਦੇ ਉਹ ਆਉਣਗੀ, ਰਿਪੋਰਟ ਦੇ ਖੁਲਾਸੇ ਹੋਣਗੇ। ਜੋ ਸ਼ੜਯੰਤਰ ਉਹਨਾਂ ਦੀ ਮੌਤ ਦੇ ਲਈ ਰਚਿਆ ਗਿਆ, ਉਹਦੇ ਖੁਲਾਸੇ ਤਾਂ ਹੁਣ ਜੋ ਆਟਾਪਸੀ ਰਿਪੋਰਟ ਉਹਨਾਂ ਦੀ ਆਏਗੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੋਸਟਮਾਰਟਮ ਰਿਪੋਰਟ, ਜੋ ਆਟਾਪਸੀ ਰਿਪੋਰਟ ਦੇ ਬਾਅਦ ਹੀ ਖੁਲਾਸੇ ਹੋਣਗੇ ਕਿ ਉਹਨਾਂ ਦੀ ਮੌਤ ਦਾ ਕੀ ਰਹੱਸ ਸੀ, ਕਿਉਂਕਿ ਉਹਨਾਂ ਦੀ ਜਦ ਅੰਤਿਮ, ਉਹਨਾਂ ਦੀ ਆਖਰੀ ਵਾਰ ਜਦ ਉਹਨਾਂ ਦੀ ਸਾਂਸ ਜੋ ਸਾਹ ਨਹੀਂ ਰਹੇ, ਜਦ ਉਹਨਾਂ ਦੇ ਸਹੁਰਾ ਸਾਹਿਬ ਦੇ ਅਨੁਸਾਰ, ਜਿਨ੍ਹਾਂ ਨੂੰ ਉਹ ਬਾਪੂ ਜੀ ਕਹਿੰਦੇ ਸਨ, ਫਾਦਰ ਇਨ ਲਾ ਉਹਨਾਂ ਦੇ, ਉਹਨਾਂ ਨੂੰ ਕਾਲ ਕੀਤੀ ਅੰਤਿਮ ਵਾਰ ਕਿ ਤੁਸੀਂ ਆਓ, ਮੇਰੀ ਸਿਹਤ ਠੀਕ ਨਹੀਂ ਹੈ। ਜਦ ਉੱਥੇ ਪਹੁੰਚੇ ਤੇ ਉਹ ਅਕਾਲ ਚਲਾਣਾ ਕਰ ਚੁੱਕੇ ਸਨ। ਉਸ ਤੋਂ ਬਾਅਦ ਉਹਨਾਂ ਨੂੰ ਪ੍ਰੀਤ ਸਿੰਘ ਸੈਣੀ, ਬੇਬਾਕ ਪੱਤਰਕਾਰ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਬੜੀ ਸਾਜ਼ਿਸ਼ ਦੇ ਤਹਿਤ, ਉਹ ਸੀ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਬੜੀ ਹੀ ਮੰਦਭਾਗੀ ਘਟਨਾ ਹੈ। ਬੜਾ ਅਫਸੋਸ ਹੋਇਆ, ਬੜੇ ਹਿਰਦੇ ਵਲੂੰਧਰੇ ਗਏ। ਜਿਸ ਵਕਤ ਇਹ ਗੱਲ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਮੇਰੇ ਅੱਖਾਂ ਚੋਂ ਹੰਝੂ ਨਹੀਂ ਰੁਕ ਰਹੇ, ਲੇਕਿਨ ਦਿਲ ਵਲੂੰਧਰੇ ਗਏ ਨੇ। ਕੌਮ ਦੇ ਪੰਥ ਪ੍ਰਸਿੱਧ ਪੱਤਰਕਾਰ, ਜੋ ਹਮੇਸ਼ਾ ਪੰਥ ਦੀ ਗੱਲ ਕਰਦੇ ਸਨ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਸਨ, ਜਿਨ੍ਹਾਂ ਨੇ ਹਮੇਸ਼ਾ ਹੀ, ਜਿਨ੍ਹਾਂ ਦੇ ਉੱਪਰ 295 ਏ ਦਾ ਪਰਚੇ ਤੱਕ ਵੀ ਦਾਇਰ ਹੋਏ, ਉਹ ਜਿਸ ਸੰਗਤ ਦੀ ਕਰਕੇ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣਾ ਘਰ-ਬਾਰ ਛੱਡ ਕੇ, ਜਿਸ ਦੀ ਕਰਕੇ ਬੁਲੰਦ ਆਵਾਜ਼ ਕਰਕੇ ਉਹ ਆਵਾਜ਼ ਚੱਕਦੇ ਰਹੇ। ਸਿੱਖ ਕੌਮ ਨਾਲ ਕੋਈ ਵੀ ਧੱਕਾ ਹੁੰਦਾ, ਚਾਹੇ ਉਹ ਮੁਸਲਮਾਨ ਹੋਏ, ਚਾਹੇ ਹਿੰਦੂ ਹੋਏ, ਚਾਹੇ ਕ੍ਰਿਸਚੀਅਨ ਹੋਏ, ਕਿਸੇ ਦੀ ਧਰਮ ਦੀ ਗੱਲ ਹੁੰਦੀ, ਉਹ ਹਮੇਸ਼ਾ ਉਹਨਾਂ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਸਨ। ਕਿਸੇ ਦੀ ਧਰਮ ਦੀ ਕਰਕੇ ਉਹ ਗੱਲ ਚੱਕਦੇ ਸਨ, ਆਵਾਜ਼ ਬੁਲੰਦ ਕਰਦੇ ਸਨ। ਬੜੇ ਅਫਸੋਸ ਦੀ ਗੱਲ ਹੈ ਕਿ ਉਹ ਆਵਾਜ਼ ਹਮੇਸ਼ਾ ਦੇ ਲਈ ਬੰਦ ਕਰ ਦਿੱਤੀ ਗਈ, ਹਮੇਸ਼ਾ ਦੇ ਲਈ ਗਹਿਰੀ ਨੀਂਦ ਸੁਲਾ ਦਿੱਤਾ ਗਿਆ ਉਹਨਾਂ ਨੂੰ। ਇਤਨੀ ਬੜੀ ਕਨਸਪੀਰੇਸੀ, ਜੋ ਕਨਸਪੀਰੇਸੀ, ਜੋ ਸ਼ੜਯੰਤਰ ਉਹਨਾਂ ਦੀ ਮੌਤ ਦੇ ਲਈ ਰਚਿਆ ਗਿਆ, ਉਹਦੇ ਖੁਲਾਸੇ ਤਾਂ ਹੁਣ ਜੋ ਆਟਾਪਸੀ ਰਿਪੋਰਟ ਉਹਨਾਂ ਦੀ ਆਏਗੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੋਸਟਮਾਰਟਮ ਰਿਪੋਰਟ, ਜੋ ਆਟਾਪਸੀ ਰਿਪੋਰਟ ਦੇ ਬਾਅਦ ਹੀ ਖੁਲਾਸੇ ਹੋਣਗੇ ਕਿ ਉਹਨਾਂ ਦੀ ਮੌਤ ਦਾ ਕੀ ਰਹੱਸ ਸੀ, ਕਿਉਂਕਿ ਉਹਨਾਂ ਦੀ ਜਦ ਅੰਤਿਮ, ਉਹਨਾਂ ਦੀ ਆਖਰੀ ਵਾਰ ਜਦ ਉਹਨਾਂ ਦੀ ਸਾਂਸ ਜੋ ਸਾਹ ਨਹੀਂ ਰਹੇ, ਜਦ ਉਹਨਾਂ ਦੇ ਸਹੁਰਾ ਸਾਹਿਬ ਦੇ ਅਨੁਸਾਰ, ਜਿਨ੍ਹਾਂ ਨੂੰ ਉਹ ਬਾਪੂ ਜੀ ਕਹਿੰਦੇ ਸਨ, ਫਾਦਰ ਇਨ ਲਾ ਉਹਨਾਂ ਦੇ, ਉਹਨਾਂ ਨੂੰ ਕਾਲ ਕੀਤੀ ਅੰਤਿਮ ਵਾਰ ਕਿ ਤੁਸੀਂ ਆਓ, ਮੇਰੀ ਸਿਹਤ ਠੀਕ ਨਹੀਂ ਹੈ। ਜਦ ਉੱਥੇ ਪਹੁੰਚੇ ਤੇ ਉਹ ਅਕਾਲ ਚਲਾਣਾ ਕਰ ਚੁੱਕੇ ਸਨ। ਉਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਲੈ ਜਾਇਆ ਗਿਆ, ਲੇਕਿਨ ਉਹ ਅਫਸੋਸ ਕਿ ਉਹ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਪੰਥ ਪ੍ਰਸਿੱਧ ਪੱਤਰਕਾਰ, ਜੋ ਪੰਥ ਦੀ ਆਵਾਜ਼ ਚੱਕਣ ਵਾਲੇ, ਹੱਕ ਸੱਚ ਦੀ ਗੱਲ ਕਰਨ ਵਾਲੇ, ਬੇਬਾਕ ਪੱਤਰਕਾਰ, ਨਿਡਰ ਪੱਤਰਕਾਰ, ਜਿਨ੍ਹਾਂ ਦੀ ਅੱਜ ਵੀ ਲੋਕੀ ਮਿਸਾਲਾਂ ਦਿੰਦੇ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹੇਗਾ। ਜਦ ਤੱਕ ਦੁਨੀਆ ਰਹੇਗੀ, ਲੋਕੀ ਉਹਨਾਂ ਨੂੰ ਯਾਦ ਕਰਦੇ ਰਹਿਣਗੇ। ਅਸੀਂ ਤੇ ਇਹੋ ਆਸ ਲੈ ਕੇ ਚੱਲੇ ਸਾਂ, ਲੇਕਿਨ ਬੜਾ ਅਫਸੋਸ ਹੋਇਆ, ਬੜੇ ਹਿਰਦੇ ਵਲੂੰਧਰੇ ਗਏ ਜਦ ਉਹਨਾਂ ਦੀ ਵੀਡੀਓ ਦੇਖੀ। ਅੰਤਿਮ ਸੰਸਕਾਰ ਤੇ ਕੁਛ ਹੀ ਜੋ ਵੀਰ ਉੱਥੇ ਪਹੁੰਚੇ ਨੇ, ਤਕਰੀਬਨ ਮੇਰੇ ਤੋਂ ਅੰਦਾਜ਼ੇ ਨਾਲ ਵੀਡੀਓ 'ਚ 101 ਬੰਦਾ ਪਹੁੰਚਿਆ ਹੋਣਾ ਹੈ। ਬੜੇ ਅਫਸੋਸ ਦੀ ਗੱਲ ਹੈ ਜੋ ਪੰਥ ਦੀ ਆਵਾਜ਼ ਚੱਕਣ ਵਾਲਾ, ਔਰ ਬੜੇ ਅਫਸੋਸ ਦੀ ਗੱਲ ਹੈ, ਬੜੀ ਮੰਦਭਾਗੀ ਘਟਨਾ ਹੈ ਕਿ ਉਸ ਬੱਚੀ ਨੂਰ ਵਾਸਤੇ, ਜੋ 13 ਸਾਲ ਦੀ ਬੱਚੀ ਨੂਰ, ਜਿਸ ਦਾ ਪਿਤਾ ਜੋ ਕੌਮ ਦੇ ਲਈ ਆਵਾਜ਼ ਚੱਕਦਾ ਸੀ, ਅੱਜ ਉਹ ਬੱਚੀ ਪਿਤਾ ਦੇ ਬਿਨਾਂ, ਪਿਤਾ ਦੇ ਨਾਮ ਤੋਂ ਮਹਿਰੂਮ ਹੋ ਗਈ। ਅੱਜ ਸਿਰਫ ਔਰ ਭੈਣ, ਮੇਰੀ ਭੈਣ ਜੋ ਵੀਲ ਚੇਅਰ ਤੇ ਬੈਠੀ ਹੋਈ ਹੈ, ਉਹਨਾਂ ਨੂੰ ਹੱਡੀਆਂ ਦੀ ਪ੍ਰੋਬਲਮ ਹੈ। ਮੈਂ ਉਹਨਾਂ ਤੋਂ ਵੀ ਮਾਫੀ ਚਾਹਾਂਗਾ ਕਿ ਅਸੀਂ ਕੌਮ ਦੀ ਕਰਕੇ ਬਹੁਤ ਸ਼ਰਮਿੰਦਾ। ਜੋ ਪ੍ਰੀਤ ਸਿੰਘ ਸੈਣੀ ਨੇ ਯੋਗਦਾਨ ਆਪਣਾ ਕੌਮ ਦੀ ਕਰਕੇ ਦਿੱਤਾ ਹੈ, ਅੱਜ ਦੋ ਕੌਮ ਰਹਿੰਦੀ ਦੁਨੀਆ ਤੱਕ ਉਹਨੂੰ ਯਾਦ ਰੱਖੇਗੀ, ਕਿਉਂਕਿ ਬੱਚੇ ਬੱਚੇ ਦੇ ਦਿਲਾਂ 'ਚ ਹਰਮਨ ਪਿਆਰੇ ਪ੍ਰੀਤ ਸਿੰਘ ਸੈਣੀ ਸਭ ਦੇ ਦਿਲਾਂ ਵਿੱਚ ਵਸਣ ਵਾਲੇ। ਅੱਜ ਇਹ ਦੱਸ ਗਏ ਨੇ ਸਾਰੇ ਲੋਕੀ ਕਿ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਕਿੰਨੇ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਕਿੱਧਰ ਗਏ ਉਹ ਲੀਡਰ, ਕਿੱਧਰ ਗਏ ਉਹ ਸਾਡੇ ਪੰਥਕ ਜੋ ਠੇਕੇਦਾਰ, ਪੰਥ ਦੇ ਠੇਕੇਦਾਰ, ਜਿਨ੍ਹਾਂ ਦੀ ਕਰਕੇ ਹੱਕ ਸੱਚ ਦੀ ਆਵਾਜ਼ ਚੁੱਕਣ ਵਾਲਾ ਪ੍ਰੀਤ ਸਿੰਘ ਸੈਣੀ ਹਮੇਸ਼ਾ ਦੇ ਲਈ ਲੰਬੀ ਨੀਂਦ ਸੁਆ ਦਿੱਤਾ ਗਿਆ। ਮੈਂ ਭਾਈ ਬਲਦੇਵ ਸਿੰਘ ਜੀ, ਸਾਬਕਾ ਰਾਗੀ ਦਰਬਾਰ ਸਾਹਿਬ, ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਹਾਂ। ਭਾਈ ਸਾਹਿਬ, ਜਿੱਦਾਂ ਤੁਸੀਂ ਮਾਰਚ ਜੋ ਕੱਢਦੇ ਰਹੇ ਹੋ, ਪ੍ਰੀਤ ਸਿੰਘ ਸੈਣੀ ਵੀਰ ਨੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਾਥ ਦਿੱਤਾ ਹਰ ਮਾਰਚ ਦੇ ਉੱਪਰ।
ਤੁਹਾਡੀ ਸੰਸਥਾ ਦੇ ਨਾਂ ਦੇ ਉੱਪਰ, ਤੁਹਾਡੇ ਨਾਂ ਦੇ ਉੱਪਰ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ। ਤੁਸੀਂ ਵੀ ਅੱਜ ਇਹ ਪ੍ਰਣ ਲੈ ਲਓ ਕਿ ਉਸ ਬੱਚੀ, 13 ਸਾਲ ਦੀ ਬੱਚੀ, ਕੌਮ ਸਾਡੀ, ਉਹ ਪ੍ਰੀਤ ਸਿੰਘ ਸੈਣੀ ਦੀ ਬੱਚੀ ਨਹੀਂ ਹੈ, ਪੂਰੀ ਕੌਮ ਦੀ ਬੱਚੀ ਹੈ। ਉਸ ਬੱਚੀ ਨੂੰ ਸਾਰੇ ਹੀ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ ਅੱਜ ਉਹਨੂੰ ਜਰਨਲਿਜ਼ਮ ਕਰਾਉਣਾ ਹੈ, ਤਾਂ ਕਿ ਆਪਣੇ ਪਿਓ ਦੀ ਜੋ ਹੈ ਵਿਰਾਸਤ ਨੂੰ ਉਹ ਕਾਇਮ ਰੱਖੇ, ਪ੍ਰੀਤ ਸਿੰਘ ਸੈਣੀ ਦੇ ਬੁਲੰਦ ਹੌਸਲੇ ਨੂੰ ਉਹ ਕਾਇਮ ਰੱਖੇ ਔਰ ਇਸੇ ਤਰ੍ਹਾਂ ਹੀ ਅਖੰਡ ਬਾਣੀ ਪੰਥਕ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਨਾਲ ਹੀ ਮੈਂ ਅਪੀਲ ਕਰਾਂਗਾ ਤੁਹਾਡੇ ਸਾਰਿਆਂ ਨੂੰ ਕਿ ਕਿੱਥੇ ਸੋ ਗਏ ਹੋ ਪੰਥ ਦਰਦੀਓ? ਜਿਹੜਾ ਪੰਥ ਦਰਦੀ ਪ੍ਰੀਤ ਸਿੰਘ ਸੈਣੀ ਹਮੇਸ਼ਾ ਲਈ ਨੀਂਦ ਸੋ ਗਿਆ, ਹਮੇਸ਼ਾ ਹਮੇਸ਼ਾ ਲਈ, ਕਿ ਤੁਸੀਂ ਅੱਜ ਕਿੱਥੇ ਹੋ, ਕਿੱਥੇ ਚਲਾ ਗਏ ਕੌਮ ਦੇ ਉਹ ਠੇਕੇਦਾਰ? ਉਹ ਪ੍ਰੀਤ ਸਿੰਘ ਸੈਣੀ ਜੋ ਹੱਕ ਸੱਚ ਦਾ ਨਾਅਰਾ ਪੰਜਾਬ ਦੇ ਸਭ ਤੋਂ ਪਹਿਲੇ ਹੋਂਕਾ ਭਰਦਾ ਸੀ, ਚਾਹੇ ਉਹ ਦੀਪ ਸਿੱਧੂ ਦੀ ਗੱਲ ਹੋਏ, ਵੀਰ ਦੀਪ ਸਿੱਧੂ ਦੀ ਗੱਲ ਹੋਏ, ਚਾਹੇ ਸਿੱਧੂ ਮੂਸੇਵਾਲਾ ਦੀ ਗੱਲ ਹੋਏ, ਚਾਹੇ ਵੀਰ ਅੰਮ੍ਰਿਤਪਾਲ ਸਿੰਘ ਦੀ ਗੱਲ ਹੋਏ, ਸਭ ਤੋਂ ਪਹਿਲੇ ਖੜਦਾ ਸੀ ਪ੍ਰੀਤ ਸਿੰਘ ਸੈਣੀ ਤੋਂ। ਚਾਹੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਗੱਲ ਹੋਏ, ਸਭ ਤੋਂ ਪਹਿਲੇ, ਚਾਹੇ ਸ਼ੰਭੂ ਬਾਰਡਰ ਦੀ ਗੱਲ ਹੋਏ, ਪ੍ਰੀਤ ਸਿੰਘ ਸੈਣੀ ਅੱਗੇ ਛਾਤੀ ਠੋਕ ਕੇ, ਹਿੱਕ ਠੋਕ ਕੇ ਖੜਾ ਹੁੰਦਾ ਸੀ, ਉੱਥੇ ਬਹਿੰਦਾ ਸੀ ਔਰ ਸਭ ਤੋਂ ਪਹਿਲੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੁੰਦਾ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਅੱਜ ਉਹ ਪ੍ਰੀਤ ਸਿੰਘ ਸੈਣੀ ਹਮੇਸ਼ਾ ਦੇ ਲਈ ਸੋ ਗਿਆ। ਉਹਨੂੰ ਸੋ ਗਿਆ ਜਾਂ ਸੁਆ ਦਿੱਤਾ ਗਿਆ? ਕਿਆ ਉਹਨੂੰ ਅਕਾਲ ਪੁਰਖ ਦਾ ਉੱਪਰੋਂ ਹੁਕਮ ਹੋਇਆ ਜਾਂ ਥੱਲੇ ਕਿਸੇ ਦਾ ਹੁਕਮ ਹੋਇਆ? ਇਹ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਹੈ, ਆਟਾਪਸੀ ਰਿਪੋਰਟ ਆਏਗੀ, ਉਹਦੇ ਵਿੱਚ ਹੀ ਸਾਬਤ ਹੋਏਗਾ। ਜੋ ਪੰਜ ਮੈਂਬਰੀ ਡਾਕਟਰਾਂ ਦੀ ਕਮੇਟੀ ਬਣਾ ਕੇ, ਵੀਡੀਓਗ੍ਰਾਫੀ ਕਰਕੇ ਉਹਨਾਂ ਦੀ ਆਟਾਪਸੀ ਰਿਪੋਰਟ ਜੋ ਬਣਾਈ ਗਈ ਹੈ, ਜਦ ਉਹਦੇ ਉਹ ਆਣਗੀ, ਰਿਪੋਰਟ ਦੇ ਖੁਲਾਸੇ ਹੋਣਗੇ, ਫਿਰ ਹੀ ਸਿੱਟੇ ਨਿਕਲਣਗੇ, ਫਿਰ ਰਾਜ਼ ਖੁੱਲਣਗੇ ਕਿ ਉਹਨਾਂ ਦੀ ਮੌਤ ਦਾ ਕੀ ਰਾਜ਼ ਸੀ, ਉਹਨਾਂ ਨਾਲ ਕਿਵੇਂ ਧੱਕਾ ਕੀਤਾ ਗਿਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਤੁਹਾਨੂੰ ਸਾਡੀ ਵੀਡੀਓ ਦਿਖਾਣੇ ਆ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ। ਜੋ ਬੱਚੀ ਨੂਰ ਵੀ ਉੱਥੇ ਖੜੀ ਹੈ, ਮੈਨੂੰ ਬੜਾ ਹੀ ਤਰਸ ਆ ਰਿਹਾ ਇਸ ਬੇਟੀ ਤੇ ਕਿ ਬੱਚੀ, ਇਹ ਨਾ ਸਮਝੀਂ ਪ੍ਰੀਤ ਸਿੰਘ ਸੈਣੀ ਦੇ, ਤੇਰੇ ਨਾਲ ਤੇਰੇ ਚਾਚਾ ਖੜੇ ਹਨ, ਤੇਰੇ ਭਰਾ ਖੜੇ ਹਨ, ਤੇਰੇ ਵੀਰ ਖੜੇ ਹਨ, ਤੇ ਤੂੰ ਬੱਚਾ ਹੱਥ ਨਾਲ ਹੱਥ ਜੋੜ ਕੇ ਅੱਗੇ ਵਧਣਾ ਹੈ ਔਰ ਪ੍ਰੀਤ ਸਿੰਘ ਸੈਣੀ ਦੀ ਆਵਾਜ਼ ਨੂੰ ਬੁਲੰਦ ਰੱਖਣਾ ਹੈ। ਆਓ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਸਰੂਪ ਇਹ ਜਿੰਨੇ ਚਿਹਰੇ ਮੀਡੀਆ ਦੇ ਰਾਹੀਂ, ਕੈਮਰੇ ਦੇ ਰਾਹੀਂ ਤੁਹਾਨੂੰ ਦਿਸ ਰਹੇ ਨੇ, ਅੱਜ ਬੜੇ ਇੱਕ ਦੁਖਦਾਈ ਕਹਿ ਸਕਦੇ ਆ ਘਟਨਾ। ਵੈਸੇ ਸਿੱਖ ਪੰਥ ਵਾਸਤੇ ਤਾਂ ਜੇ ਸੋਚੀਏ ਜਾਂ ਜੋ ਪ੍ਰੀਤ ਸੈਣੀ ਗੁਰੂ ਘਰ ਚੋਂ ਸਿੱਖਿਆ ਲੈ ਕੇ ਸੋਚਦੇ ਸਨ, ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਗੁਰੂ ਘਰ ਦੀ ਮਰਯਾਦਾ ਤੇ ਜਿਹੜੀ ਪ੍ਰੀਤ ਸਿੰਘ ਸੈਣੀ ਜਿਸ ਸੋਚ ਨੂੰ ਧਾਰਨ ਕਰ ਗਿਆ ਸੀਗਾ, ਉੱਥੇ ਜਨਮ ਦੀ ਖੁਸ਼ੀ ਤੇ ਮਰਨ ਦਾ ਗਮ ਮੁੱਕ ਜਾਂਦਾ, ਉੱਥੇ ਜਵਾਨੀ ਦੇ ਹੁਲਾਰੇ ਤੇ ਬੁਢੇਪੇ ਦੀਆਂ ਚਿੰਤਾਵਾਂ ਮੁੱਕ ਜਾਂਦੀਆਂ ਨੇ, ਉੱਥੇ ਅਮੀਰੀ ਦਾ ਵਿਖਾਵਾ ਤੇ ਗਰੀਬੀ ਦਾ ਲੁਕਾਵਾ ਮੁੱਕ ਜਾਂਦਾ ਹੈ। ਖੈਰ, ਪਰ ਅੱਜ ਅਸੀਂ ਸਾਰੇ ਪ੍ਰੀਤ ਸਿੰਘ ਸੈਣੀ ਵੀਰ ਜੋ ਪਿਛਲੇ ਦਿਨੀਂ ਸਰੀਰ ਦਾ ਤਿਆਗ ਕਰਕੇ ਪਰਲੋਕ ਗਮਨ ਕਰ ਗਏ ਸਨ, ਜਿਨ੍ਹਾਂ ਦਾ ਦੁੱਖ ਪੰਜਾਬ ਵਾਸੀਆਂ ਨੂੰ, ਪੰਥ ਵਾਸੀਆਂ ਨੂੰ ਹੈ, ਕਾਰਨ ਹਾ ਦਾ ਨਾਅਰਾ ਮਾਰਨ ਵਾਲਾ ਉਹ ਵੀਰ ਔਰ ਇੰਨੀ ਬੇਬਾਕੀ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਲਾ, ਉਸ ਨੇ ਸੱਚ ਕਰਕੇ ਵਿਖਾਇਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਕਿ ਸ਼ਰਧਾ ਤੇ ਪ੍ਰੇਮ ਦੇ ਮੁਥਾਜ ਨਹੀਂ ਰਹੇ। ਉਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ। ਅੱਜ ਉਹਨਾਂ ਦੇ ਪਰਿਵਾਰ, ਬਾਪੂ ਜੀ ਹੋਣੀਂ, ਸਾਰਿਆਂ ਨਾਲ ਮਿਲ ਕੇ ਇੱਥੇ ਉਹਨਾਂ ਦਾ ਸਸਕਾਰ ਕੀਤਾ ਗਿਆ। ਤੇ ਜਿੱਥੇ ਉਹਨਾਂ ਦੀ ਅੱਜ ਇਹ ਘਾਟ ਨਾ ਪੂਰੀ ਹੋਣ ਵਾਲੀ ਗੱਲ ਪਰਿਵਾਰ ਵਾਸਤੇ ਹੈ, ਉੱਥੇ ਪੰਥ ਵਾਸਤੇ ਹੈ, ਸਾਡੇ ਸਾਰੇ ਵੀਰਾਂ ਵਾਸਤੇ ਹੈ। ਭਾਵੇਂ ਉਹ ਬਿੰਦੀ ਸਾਡਾ ਭਰਾ ਨਹੀਂ ਸੀ ਇਹਨਾਂ ਸਾਰੇ ਵੀਰਾਂ ਦਾ, ਪਰ ਨਾਦੀ ਭਰਾ ਬਣ ਚੁੱਕਾ ਸੀਗਾ। ਨਾਦੀ ਭਰਾ ਜਿਹੜੇ ਨੇ ਉਹ ਖੁਦ ਗਰਜ ਨਹੀਂ, ਬੇਗਰਜ ਹੋਇਆ ਕਰਦੇ। ਨਾਦੀ ਭਰਾ ਨਫਾ ਨੁਕਸਾਨ ਨਹੀਂ ਵੇਖਦੇ। ਨਾਦੀ ਭਰਾ ਜਿਹੜੇ ਨੇ ਇੱਕ ਦੂਜੇ ਤੋਂ ਕੁਰਬਾਨ ਹੁੰਦੇ ਨੇ। ਨਾਦੀ ਭਰਾ ਜਿਹੜੇ ਨੇ ਇੱਕ ਦੂਜੇ ਦਾ ਭਰੋਸਾ ਜਿੱਤਦੇ ਆ, ਵਿਸ਼ਵਾਸ ਜਿੱਤਦੇ ਆ, ਬੇਵਿਸ਼ਵਾਸੀ ਤੇ ਬੇਇਤਫਾਕੀ ਨਹੀਂ ਰੱਖਦੇ। ਉਹਨਾਂ ਵਿੱਚੋਂ ਇਹ ਸਾਡਾ ਵੀਰ ਪ੍ਰੀਤ ਸਿੰਘ ਸੈਣੀ ਸੀ, ਜਿਹਦਾ ਅੱਜ ਅਸੀਂ ਆਹ ਪੰਜ ਭੂਤਕ ਸਰੀਰ ਦਾ ਸਸਕਾਰ ਕੀਤਾ ਹੈ ਤੇ ਅਰਦਾਸ ਕੀਤੀ, ਸੋਹਲਾ ਸਾਹਿਬ ਦਾ ਪਾਠ ਕੀਤਾ। ਘਾਟ ਹੈ, ਪਰ ਉਹਦੀ ਘਾਟ ਪੂਰੀ ਕਰਨ ਵਾਸਤੇ, ਘਟਨਾਵਾਂ ਤੋਂ ਸਿੱਖਣ ਵਾਸਤੇ, ਪੰਜਾਬ ਤੇ ਪੰਥ ਦੀ ਆਵਾਜ਼ ਨੂੰ ਬੁਲੰਦ ਰੱਖਣ ਵਾਸਤੇ ਜਿਹੜਾ ਉਸ ਵੀਰ ਦਾ ਸੁਪਨਾ ਸੀ, ਕਦੇ ਸਰਕਾਰੇ ਖਾਲਸਾ ਤੇ ਕਦੇ ਦਰਬਾਰੇ ਖਾਲਸਾ, ਅਕਾਲ ਤਖਤ ਸਾਹਿਬ ਅਕਾਲੀ ਫੂਲਾ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਤੰਤਰਤਾ, ਉਹਦੇ ਵਿੱਚੋਂ ਭ੍ਰਿਸ਼ਟਪੁਣਾ ਖਤਮ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦਾ ਇਨਸਾਫ ਲੈਣਾ, ਬੰਦੀ ਸਿੰਘਾਂ ਲਈ ਆਵਾਜ਼ ਬੁਲੰਦ ਕਰਨੀ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣ ਤੋਂ ਰੋਕਣਾ, ਕਿਸਾਨ ਭਰਾਵਾਂ ਲਈ ਜਾ ਜਾ ਕੇ ਉੱਥੇ ਹਸਪੀਟਲਾਂ 'ਚ ਪਤੇ ਲੈਣੇ, ਇਹ ਉਹ ਵੀਰ ਜਿਹੜੀ ਇੱਕ ਚਿਣਗ ਬਾਲ ਕੇ ਗਿਆ ਏ, ਅੱਜ ਅਸੀਂ ਉਹਦੀ ਚਿਖਾ ਤੇ ਖੜ੍ਹੇ ਹਾਂ।
ਅਸੀਂ ਇੱਥੇ ਸਹੁੰ ਖਾਣ ਦੀ ਗੱਲ ਨਹੀਂ, ਇੱਕ ਪ੍ਰਣ ਕਰਦੇ ਆਂ, ਸੰਕਲਪ ਕਰਦੇ ਆਂ। ਪ੍ਰੀਤ ਸਿੰਘ ਸੈਣੀ, ਜਿਹੜੀ ਸੋਚ ਕਦੇ ਭਾਈ ਲਛਮਣ ਸਿੰਘ ਧਾਰੋ ਵਾਲੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਸੀ, ਜਿਹੜੀ ਸੋਚ ਸ਼ਹੀਦ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਦੇ ਵਿੱਚ ਸੀ, ਜਿਹੜੀ ਸੋਚ ਬਾਬਾ ਮੱਖਣ ਸ਼ਾਹ ਲੁਬਾਣਾ ਵਿੱਚ ਸੀ, ਜਿਹੜੀ ਸੋਚ ਬਾਬਾ ਬੁੱਢਾ ਸਾਹਿਬ ਦੀ ਪ੍ਰਿਥੀ ਚੰਦਾਂ ਦੇ ਖਿਲਾਫ ਸੀ, ਉਹ ਸੋਚ ਨੂੰ ਤੁਸੀਂ ਧਾਰਨ ਕੀਤਾ ਹੈ। ਤੇ 2016 ਤੋਂ ਅਸੀਂ ਮੁੜ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਜਿਹੜੀ ਗੱਲ ਕਰ ਰਹੇ ਹਾਂ, ਉਹਦਾ ਹਿੱਸਾ ਸੀ ਪ੍ਰੀਤ ਸਿੰਘ ਸੈਣੀ। ਤੇ ਅਸੀਂ ਉਹਦੀ ਚਿਖਾ ਤੇ ਖਲੋ ਕੇ ਅੱਜ 1920 ਵੇਲੇ ਭਾਈ ਲਛਮਣ ਸਿੰਘ ਦੀ ਚਿਖਾ ਤੇ ਖਲੋ ਕੇ ਸਿੱਖਾਂ ਨੇ ਕਿਹਾ ਸੀ, ਤੇਰੀ ਆਵਾਜ਼ ਨੂੰ ਬੰਦ ਨਹੀਂ ਹੋਣ ਦਿਆਂਗੇ, ਗੁਰੂ ਘਰਾਂ ਚੋਂ ਮਸੰਦ ਪੁਣਾ ਕੱਢ ਕੇ ਛੱਡਾਂਗੇ। ਕੋਈ ਗੱਲ ਨਹੀਂ ਪ੍ਰੀਤ ਸਿੰਘ ਸੈਣੀ, ਤੇਰਾ ਸਰੀਰ ਸਾਡੇ ਤੋਂ ਦੂਰ ਹੋਇਆ ਹੈ, ਤੇਰੀ ਆਤਮਾ, ਤੇਰੇ ਵਿਚਾਰ ਇਹਨਾਂ ਸੰਤ ਸਿਪਾਹੀਆਂ ਦੇ ਹਿਰਦਿਆਂ 'ਚ ਕੱਲੇ ਕੱਲੇ ਜਿਹੇ 'ਚ ਵਸੇ ਹੋਏ ਨੇ। ਤੇ ਗੁਰੂ ਕਿਰਪਾ ਕਰੇ ਅੱਜ ਅਸੀਂ ਇਸ ਚਿਖਾ ਤੇ ਖਲੋ ਕੇ ਉਹਦੀ ਆਵਾਜ਼ ਨੂੰ ਕਦੇ ਮੱਠੀ ਨਹੀਂ ਪੈਣ ਦਿਆਂਗੇ। ਗੁਰੂ ਰਹਿਮਤ ਕਰੇ, ਅਰਦਾਸ ਕਰਦੇ ਆਂ, ਸਤਿਗੁਰੂ ਅਜਿਹੇ ਵੀਰਾਂ ਨੂੰ ਵਾਰ-ਵਾਰ ਧਰਤੀ ਤੇ ਭੇਜੀਂ, ਉਹ ਗੁਰੂ ਪੰਥ ਤੇ ਗੁਰੂ ਗ੍ਰੰਥ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਇਹੋ ਜਿਹੇ ਬਜ਼ੁਰਗ ਜਿਨ੍ਹਾਂ ਨੇ ਪ੍ਰੀਤ ਸੈਣੀ ਵਰਗੇ ਵੀਰ ਜੰਮੇ ਤੇ ਅੱਜ ਉਹ ਸਾਡੇ ਸਾਰਿਆਂ ਦਾ ਭਰਾ ਬਣ ਗਿਆ। ਤੇ ਮੈਨੂੰ ਯਾਦ ਹੈ ਜਿੱਦਣ ਭਾਈ ਕੌਂਕੇ ਦਾ ਅਸੀਂ ਸ਼ਹਾਦਤ ਸਫ਼ਰ ਇਨਸਾਫ ਯਾਤਰਾ ਕੱਢੀ, ਉਹ ਕਹਿੰਦਾ ਸੀ, ਵਡਾਲਾ ਜੀ, ਇਹ ਸਾਡਾ ਪਰਿਵਾਰ ਪੰਥ ਹੈ, ਅਸੀਂ ਪੰਥ ਦੇ ਮੈਂਬਰ ਹਾਂ, ਹੁਣ ਇਹ ਸਾਡਾ ਪਰਿਵਾਰ ਬਣ ਗਿਆ ਹੈ। ਤੇ ਸੈਣੀ ਸਾਹਿਬ, ਅੱਜ ਇਹ ਪੰਥ ਫੇਰ ਤੁਹਾਡਾ ਪਰਿਵਾਰ ਬਣ ਕੇ ਖੜ੍ਹਾ ਹੈ, ਇਹਨੇ ਅੱਗੇ ਵੀ ਖੜ੍ਹੇ ਰਹਿਣਾ ਹੈ। ਇਹ ਖੁਸ਼ਕਿਸਮਤ ਹੈ ਬਾਪੂ ਵੀ ਜਿੱਦਣ ਸੈਣੀ ਆਇਆ ਸੀ, ਉਦਣ ਕੇਵਲ ਪਰਿਵਾਰ ਦਾ ਬੱਚਾ ਸੀ, ਅੱਜ ਗਿਆ ਹੈ, ਪਰ ਅੱਜ ਉਹ ਪੰਥ ਦਾ ਬਣ ਕੇ ਗਿਆ ਹੈ, ਕੌਮ ਦਾ, ਪੰਜਾਬ ਦਾ। ਅੱਜ ਸਾਨੂੰ ਪੱਤਰਕਾਰੀ ਨੂੰ ਵੀ ਮਾਣ ਹੈ ਤੇ ਮੈਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਇਸ ਯੋਧੇ ਲਈ, ਜਿਵੇਂ ਉਹਨੇ ਸਾਡੇ ਲਈ ਹਾ ਦਾ ਨਾਅਰਾ ਮਾਰਿਆ ਏ, ਅੱਜ ਉਸ ਯੋਧੇ ਲਈ ਵੀ ਹਾ ਦਾ ਨਾਅਰਾ ਮਾਰਿਓ। ਅਸੀਂ ਪ੍ਰੀਤ ਸੈਣੀ ਘਰ ਘਰ ਪੈਦਾ ਕਰਾਂਗੇ, ਮਰਨ ਨਹੀਂ ਦਿਆਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਛ ਭਾਈ ਬਲਦੇਵ ਸਿੰਘ ਵਡਾਲਾ ਹੁਣਾਂ ਨੇ ਸੰਗਤ ਦੇ ਨਾਲ ਸਾਂਝਾ ਕਰ ਦਿੱਤਾ, ਪਰ ਭਾਵੇਂ ਕਿ ਅਸੀਂ ਸਿੱਖ ਹਾਂ, ਸਾਡੀ ਫਿਤਰਤ ਆ, ਅਸੀਂ ਜਨਮ ਵੇਲੇ ਵੀ ਕਹਿੰਦੇ ਆਂ, "ਆਨੰਦ ਭਇਆ ਮੇਰੀ ਮਾਏ", ਤੇ ਅੱਜ ਵੀ ਹੁਣ ਅਸੀਂ ਗੁਰੂ ਘਰ ਜਾ ਕੇ ਕਹਾਂਗੇ, "ਆਨੰਦ ਭਇਆ ਮੇਰੀ ਮਾਏ।" ਪਰ ਫਿਰ ਵੀ ਜਦੋਂ ਇੱਕ ਕੱਦੂ ਦੀ ਵੇਲ ਨਾਲੋਂ ਕੱਦੂ ਟੁੱਟਦਾ ਤੇ ਉਹਦੇ ਵਿੱਚ ਦੋ ਕੁ ਬੂੰਦਾਂ ਪਾਣੀ ਦੀਆਂ ਰਸਾ ਹੋ ਜਾਂਦੀਆਂ ਨੇ। ਅੱਜ ਉਹ ਇੱਕ ਆਹ ਸਾਰੀ ਵੇਲ ਨਾਲੋਂ ਫਲ ਟੁੱਟਿਆ ਤੇ ਸਾਰੇ ਹਿਰਦੇ ਨਮ ਆ, ਰਸਾ ਆ, ਕਿਉਂਕਿ ਉਸ ਵੀਰ ਨੇ ਆਪਣੇ ਘਰ ਲਈ ਨਹੀਂ, ਉਹਨੇ ਸਮਾਜ ਲਈ, ਉਹਨੇ ਪੰਥ ਲਈ, ਗੁਰੂ ਗ੍ਰੰਥ ਲਈ, ਧਰਮ ਲਈ ਆਪਣਾ ਜੀਵਨ ਜਿਹੜਾ ਅਰਪਣ ਕੀਤਾ ਹੋਇਆ ਸੀਗਾ। ਔਰ ਬਹੁਤ ਕੁਝ ਉਹਦੀ ਅਕਾਲ ਚਲਾਣੇ ਦੀ ਖਬਰ ਤੋਂ ਮਗਰੋਂ ਮੈਂ ਥੋੜਾ ਹਟ ਕੇ ਗੱਲ ਕਰਾਂ ਕਿ ਬਹੁਤ ਕੁਝ ਬਕਵਾਸ ਬੋਲਿਆ ਗਿਆ, ਜਿਨ੍ਹਾਂ ਨੂੰ ਕੱਖ ਵੀ ਪਤਾ ਨਹੀਂ। ਕੋਈ ਜ਼ਹਿਰ ਖਾ ਕੇ ਮੌਤ, ਕੋਈ ਕਿਸੇ ਤਰ੍ਹਾਂ ਦੀ ਮੌਤ, ਕੋਈ ਕੁਛ, ਕੋਈ ਕੁਛ। ਯਾਰੋ, ਬਹੁਤ ਥਾਵਾਂ ਹੁੰਦੀਆਂ ਨੇ ਦੂਸ਼ਣਬਾਜ਼ੀ ਲਾਉਣ ਦੀਆਂ। ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਬਹੁਤ ਥਾਵਾਂ ਹੁੰਦੀਆਂ ਨੇ, ਪਰ ਕਿਸੇ ਮ੍ਰਿਤਕ ਸਰੀਰ ਨੂੰ ਮੁਆਫ ਕਰ ਦਿਆ ਕਰੋ। ਤੁਹਾਡੀਆਂ ਇਹਨਾਂ ਗੱਲਾਂ ਦੇ ਨਾਲ ਉਹਨੂੰ ਚਾਹਣ ਵਾਲਿਆਂ ਦਾ, ਉਹਦੇ ਮਾਂ-ਪਿਓ ਦਾ, ਉਹਦੇ ਪਰਿਵਾਰ ਦਾ ਦਰਦ ਕਿੰਨਾ ਵਧਦਾ ਹੋਵੇਗਾ, ਇਹਨੂੰ ਥੋੜਾ ਜਿਹਾ ਆਪਣੇ ਅੰਦਰ ਟਟੋਲ ਕੇ ਦੇਖੋ। ਮੈਂ ਸਮੁੱਚੀ ਸੰਗਤ, ਸਮੁੱਚੇ ਪੰਥ ਦੇ ਸਾਹਮਣੇ ਅਸੀਂ ਬੇਨਤੀ ਕਰਦੇ ਹਾਂ ਕਿ ਪ੍ਰੀਤ ਸਿੰਘ ਸੈਣੀ ਦੀ ਮੈਡੀਕਲ ਰਿਪੋਰਟ ਹਜੇ ਆਉਣ ਵਾਲੀ ਹੈ। ਮੈਡੀਕਲ ਤਿੰਨ ਡਾਕਟਰਾਂ ਦਾ ਬੋਰਡ ਬਣ ਕੇ ਹੋਇਆ ਹੈ, ਵੀਡੀਓਗ੍ਰਾਫੀ ਹੋਈ ਹੈ। ਡਾਕਟਰਾਂ ਨੇ 12 ਤੋਂ 15 ਦਿਨ ਦਾ ਟਾਈਮ ਮੰਗਿਆ। ਹਜੇ ਨਾ ਪਰਿਵਾਰ ਨੂੰ ਪਤਾ ਹੈ, ਨਾ ਚਾਹਣ ਵਾਲਿਆਂ ਨੂੰ ਪਤਾ ਹੈ ਕਿ ਮੌਤ ਦਾ ਕਾਰਨ ਕੀ ਹੈ। ਪਰ ਜਿਹੜੇ ਲੋਕ ਮਾੜੀਆਂ ਗੱਲਾਂ ਲਿਖ ਲੈਂਦੇ ਨੇ, ਸਾਡੇ ਸਾਰੇ ਧਿਆਨ 'ਚ ਹੈ। ਬੇਨਤੀ ਹੈ, ਇਹ ਕੰਮ ਨਾ ਕਰੋ। ਜੇ ਤੁਸੀਂ ਨਾ ਹਟੇ ਤਾਂ ਫੇਰ ਸਾਨੂੰ ਹਟਾਉਣਾ ਵੀ ਆਉਂਦਾ। ਅਸੀਂ ਆਪਣੇ ਸੱਜਣ ਦੀ ਮਿੱਟੀ ਖਰਾਬ ਨਹੀਂ ਹੋਣ ਦਿਆਂਗੇ, ਕਿਉਂਕਿ ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਤੁਹਾਨੂੰ ਅੱਗ ਤਾਂ ਲੱਗਦੀ ਹੈ। ਉਹਨੇ ਗੁਰੂ ਰਾਮਦਾਸ ਦੇ ਘਰ ਦੇ ਅੰਦਰ ਹੋ ਰਹੀਆਂ ਕੁਰੀਤੀਆਂ ਨੂੰ ਉਜਾਗਰ ਕੀਤਾ, ਉਹਨੇ ਸਮਾਜ ਦੇ ਅੰਦਰ ਹੋ ਰਹੀਆਂ ਕੁਰੀਤੀਆਂ ਨੂੰ ਉਜਾਗਰ ਕੀਤਾ, ਉਹਨੇ ਗਰੀਬਾਂ ਦੀ ਬਾਂਹ ਫੜੀ ਹੈ। ਉਸ ਇਨਸਾਨ ਨੂੰ ਮੈਂ ਕਦੇ ਏਦਾਂ ਕਰਦਾ ਨਹੀਂ ਦੇਖਿਆ, ਉਹ ਹਰ ਨੂੰ ਏਦਾਂ ਹੀ ਕਰਦਾ ਜਾਂਦਾ ਸੀ। ਤੁਸੀਂ ਸਾਰੇ ਜਾਣੇ ਰਲ ਕੇ ਜਿਹੜੇ ਵਿਰੋਧੀ ਹੋ, ਪ੍ਰੀਤ ਸੈਣੀ ਨਹੀਂ ਬਣ ਸਕਦੇ, ਪਰ ਉਹ ਕੱਲਾ ਤੁਹਾਡੇ ਤੇ ਭਾਰੂ ਸੀ, ਕਿਉਂਕਿ ਉਹਦੇ 90 ਐਪੀਸੋਡ ਜਿਹੜੇ ਉਹਦੀ 295 ਦੀ ਪਰਚੇ ਤੋਂ ਪਹਿਲਾਂ ਦੇ 90 ਐਪੀਸੋਡ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ, ਸਮੁੱਚੀ ਪ੍ਰਬੰਧਕ ਢਾਂਚੇ ਨੂੰ, ਮੈਨੇਜਰ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਨੂੰ, ਜਿਹੜੇ ਉਹਦੇ ਸਵਾਲ ਚੁੱਕੇ ਨੇ, ਅਸੀਂ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਅੱਜ ਵੀ ਜਵਾਬ ਦਿਓ, ਅਸੀਂ ਤੁਹਾਡਾ ਪਾਣੀ ਭਰਾਂਗੇ। ਹਾਂ, ਅਲਫਾਜ਼ਾਂ ਵਿੱਚ ਉੱਚਾ ਨੀਵਾਂ ਹੋ ਜਾਂਦਾ ਇਨਸਾਨ, ਜਜ਼ਬਾਤੀ ਸੀ, ਪਰੰਤੂ ਉਹਦਾ ਇੱਕ ਸਵਾਲ ਦਾ ਜਵਾਬ ਤੁਸੀਂ ਨਾ ਦੇ ਸਕੇ ਸੀ ਤੇ ਨਾ ਤੁਸੀਂ ਦੇ ਸਕਣਾ। ਅਗਲੀ ਗੱਲ, ਉਸ ਆਵਾਜ਼ ਨੂੰ ਮੱਧਮ ਨਹੀਂ ਪੈਣ ਦਿੱਤਾ ਜਾਊਗਾ। ਜਿਵੇਂ ਭਾਈ ਬਲਦੇਵ ਸਿੰਘ ਵਡਾਲਾ ਨੇ ਆਖਿਆ ਨਾ, ਉਹਦੇ ਦਿਮਾਗ ਵਿੱਚ ਚੱਲਦਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖੁੱਸਿਆ ਰਾਜ, ਭਾਵ ਕਿ ਖਾਲਸਾ ਰਾਜ। ਉਹਦੇ ਦਿਮਾਗ 'ਚ ਚੱਲਦਾ ਸੀ ਗੁਰਦੁਆਰਾ ਪ੍ਰਬੰਧ ਦਾ ਸੁਧਾਰ, ਗੁਰਦੁਆਰਾ ਗੁਰੂ ਘਰਾਂ ਵਿੱਚ ਆਇਆ ਨਿਘਾਰ। ਹੁਣ ਮੈਨੂੰ ਰਸਤੇ 'ਚ ਆਉਂਦੇ ਇੱਕ ਪੱਤਰਕਾਰ ਨੇ ਪੁੱਛਿਆ ਕਿ ਉਹ ਸ਼੍ਰੋਮਣੀ ਕਮੇਟੀ ਦੁਆਲੇ ਹੀ ਕਿਉਂ ਸੀ? ਮੈਂ ਕਲੀਅਰ ਕਰਾਂ, ਜਿਹੜਾ ਧਰਮੀ ਬੰਦਾ, ਉਹਦੇ ਅੰਦਰ ਦਰਦ ਹੁੰਦਾ ਕਿ ਮੇਰੇ ਧਰਮ ਦੇ ਅੰਦਰ ਜਿਹੜੀਆਂ ਕੁਰੀਤੀਆਂ ਹੋ ਰਹੀਆਂ, ਮੈਂ ਉਹਨੂੰ ਘੱਟੋ ਘੱਟ ਪਹਿਲਾਂ ਖਤਮ ਕਰਾਂ। ਉਸ ਨੌਜਵਾਨ ਨੇ ਏਜੰਡਾ ਬਣਾ ਲਿਆ ਸੀ, ਆਪਦੀ ਜ਼ਿੰਦਗੀ ਦਾ ਮਿਸ਼ਨ ਬਣਾ ਲਿਆ ਸੀ ਕਿ ਜਿੰਨਾ ਚਿਰ ਮੈਂ ਗੁਰੂ ਘਰ ਦੇ ਅੰਦਰ ਹੋ ਰਹੀ ਕਰਪਸ਼ਨ ਨੂੰ ਖਤਮ ਨਹੀਂ ਕਰਵਾ ਦਿੰਦਾ, ਓਨਾ ਚਿਰ ਮੈਂ ਟਿਕ ਕੇ ਬੈਠਣ ਵਾਲਾ ਨਹੀਂ ਹੈ। ਸੋ ਅੱਜ ਉਹਨਾਂ ਦੀ ਅੰਤਮ ਸੰਸਕਾਰ ਦੇ ਸਮੇਂ ਆਪਾਂ ਸਾਰੇ ਇਕੱਠੇ ਹੋਏ ਆ। ਇਸੇ ਤਰ੍ਹਾਂ 16 ਮਾਰਚ ਦਿਨ, 16 ਮਾਰਚ ਵਾਲੇ ਦਿਨ ਜਾਜਾ ਨਗਰ, ਜਾਜਾ ਨਗਰ ਦੇ ਵਿੱਚ ਹੀ ਉਹਨਾਂ ਦੀ ਅੰਤਮ ਅਰਦਾਸ ਹੋਣੀ ਆ। ਤੁਸੀਂ ਜਿਹੜੇ ਅੱਜ ਰਹਿ ਗਏ ਹੋ, ਜਿਹੜੇ ਉਹਨੂੰ ਪਿਆਰ ਕਰਨ ਵਾਲੇ ਹੋ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਕਈ ਵਾਰ ਇਹ ਹੁੰਦਾ ਕਿ ਹੁਣ ਇਹ ਪਰਿਵਾਰ ਦੀ ਡਿਊਟੀ ਹੈ, ਉਹ ਪਰਿਵਾਰ ਦਾ ਬੱਚਾ ਹੈ, ਪਰ ਨਹੀਂ, ਉਹ ਪੰਥ ਦਾ ਹੈ। ਪਰਿਵਾਰ ਬਾਅਦ ਵਿੱਚ, ਪੰਥ ਪਹਿਲਾਂ। ਪਰਿਵਾਰ ਨੇ ਉਹਨੂੰ ਜਨਮ ਦਿੱਤਾ, ਪੰਥ ਨੇ ਉਹਨੂੰ ਸੰਸਕਾਰ ਦਿੱਤੇ ਨੇ। ਸੋ ਇਸ ਕਰਕੇ ਉਹ ਸੰਸਕਾਰੀ ਵੀਰ ਦੀ ਜਿਹੜੀ ਆਵਾਜ਼ ਹੈ, ਉਹਨੂੰ ਦਬਣ ਨਹੀਂ ਦਿੱਤਾ ਜਾਊਗਾ। 16 ਮਾਰਚ ਨੂੰ ਇਸੇ ਹੀ ਨਗਰ ਉਹਦੀ ਅੰਤਮ ਅਰਦਾਸ ਵੀਰ ਦੀ ਹੋਣੀ ਹੈ। ਸੋ ਸਾਰਿਆਂ ਨੇ ਪਹੁੰਚਣਾ। ਜਿੰਨੇ ਜੀ ਤੁਸੀਂ ਆਏ ਹੋ ਚੱਲ ਕੇ, ਸਾਰਿਆਂ ਦਾ ਇੱਕ ਇੱਕ ਕਦਮ ਜਿਹੜਾ ਚੱਲਿਆ ਸਿਰ ਮੱਥੇ। ਆਪਾਂ ਸਾਰਿਆਂ ਨੇ ਕੋਸ਼ਿਸ਼ ਕਰਨੀ ਆ, ਮਰ ਆਪਾਂ ਵੀ ਜਾਣਾ ਆ। ਕੋਈ ਗੱਡੇ ਤੋਂ ਡਿੱਗ ਕੇ ਮਰ ਜਾਂਦਾ, ਕੋਈ ਬੁਖਾਰ ਨਾਲ ਮਰ ਜਾਂਦਾ, ਪਰ ਐਸੀ ਮਰਨੀ ਜੋ ਮਰੇ, ਬਹੁਰ ਨਾ ਮਰਨਾ ਹੋਏ। ਉਹਨੇ ਇੱਕ ਵਾਰ ਸੱਚ ਦੀ ਆਵਾਜ਼ ਨੂੰ ਡੰਕੇ ਦੀ ਚੋਟ ਤੇ ਲਿਆ, ਆਮ ਘਰ ਵਿੱਚ ਪੈਦਾ ਹੋ ਕੇ ਵੱਡਿਆਂ ਵੱਡਿਆਂ ਨੂੰ ਪਸੀਨੇ ਲਿਆ ਤੇ ਤਾਈਓ ਹੀ ਅੱਜ ਉਹ ਲੱਡੂ ਵੰਡਦੇ ਫਿਰਦੇ ਨੇ। ਲੱਡੂ ਵੰਡਣ ਵਾਲਿਓ, ਸੋਚ ਕਦੇ ਮੁੱਕਦੀ ਨਹੀਂ ਹੁੰਦੀ। ਸਰੀਰ ਜ਼ਰੂਰ ਚਲੇ ਜਾਂਦੇ ਆ, ਸੋਚ ਆਬਾਦ ਰਹਿੰਦੀ ਆ। ਤੁਸੀਂ ਇਹ ਭੁਲੇਖਾ ਨਾ ਪਾਲੋ। ਸੋ ਸਾਰਿਆਂ ਸੰਗਤਾਂ ਦਾ ਧੰਨਵਾਦ। ਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਸੱਚ ਬੋਲਣ ਦੀ ਜੁਰਤ ਹਿੰਮਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।